ਤੇ ਅੱਜ ਤੁਹਾਡੇ ਮਹਿਰੂਬੂ ਲੋਆ ਕਿ ਜਿਹੜੇ ਫਰਾਂਸ ਦੇ ਵਿੱਚ 2020 ਤੋਂ 2024 ਜਨਵਰੀ ਤੋਂ ਲੈ ਕੇ ਹਮ ਸਾਡੇ ਬੰਦੇ ਕਲੇ 16 ਉਹਨਾਂ ਦੇ ਵਿੱਚੋਂ ਜਿਹੜੇ ਨੌ ਦੇ ਸਸਕਾਰ ਹੋਏ ਸੀ ਉਹਨਾਂ ਦੇ ਮਫੋਲੇ ਤੇ ਤੁਹਾਡੇ ਕੋਲ ਪਹੁੰਚਿਆ ਤਿੰਨ ਡੈੱਡ ਬੋਡੀਆਂ ਸੀ ਪਹਿਲਾਂ ਭੇਜ ਚੁੱਕਿਆ ਇੱਕ ਡੈੱਡ ਬੋਡੀ ਮੈਂ ਨਾਲ ਲੈ ਕੇ ਆਇਆ ਵਾਂ ਹੈ ਲੋ ਸਾਰੇ ਪਰਿਵਾਰ ਜਿਹੜੇ ਐ ਸਾਰੇ ਮਿਲਦੇ ਨੇ ਨਾਲ ਤੇ ਅੱਜ ਇਹ ਹਰਿਆਣੀਆਂ ਦਾ ਆ ਜਿਹੜੇ ਇੱਥੇ ਆ। ਇਹ ਰਾਜਮੈਂਟ ਦੇ ਫੌਜੀ ਹੁੰਦਾ ਜਿਹੜਾ ਜਸਵਿੰਦਰ ਸਿੰਘ ਜਿਹਦਾ ਜਿਹਦੀ ਅਸਤੀਮ ਹੈ बेल्जियम तो लेके आया जसविंदर सिंह किसी भी नहीं आया बेलजियम नहीं आया जसविंदर सिंह किसी आया ਬਾਲ ਸਿੰਘ ਆ ਜੀ ਤੇ ਮੈਂ ਪੈਰਸ ਫਰਾਂਸ ਪਿਛਲੇ 32 ਸਾਲਾਂ ਤੋਂ ਰਹਿ ਰਿਹਾ ਤੇ ਅੱਜ ਤੁਹਾਡੇ ਮਰੂਬ ਰੂ ਹੋਇਆ ਕਿ ਜਿਹੜੇ ਫਰਾਂਸ ਦੇ ਵਿੱਚ 2000 ਸੰ 2024 ਜਨਵਰੀ ਤੋਂ ਲੈ ਕੇ ਹੁਣ ਤੱਕ ਬੰਦੇ ਮਰੇ ਜਿਹੜਾ 16 ਉਹਨਾਂ ਦੇ ਵਿੱਚੋਂ ਜਿਹੜੇ ਨਾਂ ਦੇ ਸੰਸਕਾਰ ਹੋਏ ਸੀ ਉਹਨਾਂ ਦੇ ਮਫੁੱਲ ਹੈ ਕਿ ਤੁਹਾਡੇ ਕੋਲ ਪਹੁੰਚਿਆ ਤਿੰਨ ਡੈੱਡ ਬੋਡੀਆਂ ਸੀ ਪਹਿਲਾਂ ਭੇਜ ਚੁੱਕਿਆ ਇੱਕ ਡੈੱਡ ਬੋਡੀ ਮੈਂ ਨਾਲ ਲੈ ਕੇ ਆਇਆ ਵਾਂ ਤੇ ਦੋ ਦੇ ਸਰਕਾਰ ਉਥੇ ਮੇਰੇ ਤੋਂ ਬਾਅਦ ਜਿਹੜੇ 128 ਨੌਣਾ ਆ ਤੇ ਇੱਕ ਕੱਲ ਹੋ ਗਿਆ ਆ ਤੁਸੀਂ ਫਰਾਂਸ ਵਿੱਚ ਕੋਈ ਸੰਸਥਾ ਚਲਾਉਂਦੇ ਹੋ ਮੈਂ ਸੰਸਥਾ ਚਲਾਉਂਦਾ ਆਂ ਜੀ ਆਰੋਰ ਡਾਉਨਰ ਨਾਮ ਦੀ ਸੰਸਥਾ ਜਿਹੜੀ ਮੈਂ 2005 ਦੀ ਰਜਿਸਟਰਡ ਕਰਵਾਈ ਹੋਈ ਆ ਜੀ ਔਰ ਸਾਰਾ ਕੰਮ ਅਸੀਂ ਲੀਗਲ ਤੌਰ ਤੇ ਕਰਦੇ ਆਂ ਸਰਕਾਰੀ ਤੌਰ ਤੇ ਅਸੀਂ ਇਹਨਾਂ ਬੰਦਿਆਂ ਦਾ ਸਨਸਕਾਰ ਕਰਕੇ ਉਹਦੇ ਜਿਹੜੇ ਉਸ ਤੋਂ ਦੇ ਸਰਟੀਫਿਕੇਟ ਹੁੰਦੇ ਨੇ ਸਨਸਕਾਰ ਦੇ ਉਹ ਅਸੀਂ ਲਿਆ ਕੇ ਪਰਿਵਾਰਾਂ ਨੂੰ ਉਹਨਾਂ ਨੂੰ ਅਸੀਂ ਚਾਉਂਦੇ ਆਂ ਔਰ ਉਸ ਤੋਂ ਜਿਹੜੇ ਫੋਲੋ ਹੁੰਦੇ ਨੇ ਉਹ ਵੀ ਅਸੀਂ ਪਰਿਵਾਰਾਂ ਨੂੰ ਇੱਥੇ ਆ ਕੇ ਦਿੰਦੇ ਆਂ ਤਾਂ ਕਿ ਉਹਨਾਂ ਦੇ ਪਰਿਵਾਰ ਜਿਹੜੇ ਉਹਦੇ ਆਪਣੇ ਹੱਥੀ ਜਿਹੜੀ ਅਖੀਲਨੀ ਕਿਰਿਆ ਕਰਮ ਆਪਣੇ ਹੱਥੀ ਕਰ ਸਕਣ ਉਹਨਾਂ ਦੀ ਤਾਂ ਕਿ ਉਹਨਾਂ ਨੂੰ ਸ਼ਾਂਤੀ ਬਖਸ਼ੀ ਮਤਵਾ ਪ੍ਰੇਚਨ ਦੇ ਨਿਵਾਸ ਦਵੇ ਤੇ ਜਿਹੜੇ ਉਹ ਫੁੱਲ ਨੇ ਉਹ ਆਪਣੇ ਹੱਥੀ ਜਿੱਥੇ ਵੀ ਕਿਸੇ ਦਾ ਦਿਲ ਕਰਦਾ ਕੋਈ ਕੀਰਤਪੁਰ ਸਾਹਿਬ ਕੋਈ ਹਰਦوار ਜਿੱਥੇ-ਜਿੱਥੇ ਵੀ ਕਿਸੇ ਦੀ ਨਾਲੇ ਅਸੀਂ ਇਹ ਜਿਹੜਾ ਕੰਮ ਕਰਦੇ ਸਾਰੇ ਧਰਮਾਂ ਵਾਸਤੇ ਕਰਦੇ ਆ ਨਾ ਕਿ ਇਕੱਲੇ ਸਿੱਖਾਂ ਵਾਸਤੇ ਕਰਦੇ ਆ ਜੇ ਕੋਈ ਉੱਥੇ ਹਿੰਦੂ ਵੀਰ ਦੀ ਮੌਤ ਹੋ ਜੰਗੀ ਆ ਤੇ ਉਹਨੂੰ ਅਸੀਂ ਬ੍ਰਾਹਮਣ ਬੁਲਾ ਕੇ ਉਹਦੀ ਪੂਜਾ ਕਰਵਾਉਂਦੇ ਹਮਨ ਕਰਵਾਨੇ ਆ ਜੇਕਰ ਮੁਸਲਮਾਨ ਦੀ ਕਿਸੇ ਦੀ ਮੌਤ ਹੋ ਜੰਦੀ ਤਾਂ ਅਸੀਂ ਮੌਲਵੀ ਨੂੰ ਬੁਲਾਣੇ ਆ ਜੇਕਰ ਕੋਈ ਜਹੂਦੀ ਦੀ ਮੌਤ ਹੋ ਜੇ ਤਾਂ ਅਸੀਂ ਪਾਦਰੀ ਨੂੰ ਬੁਲਾਣੇ ਆ ਜਿਵੇਂ ਦਾ ਕੋਈ ਬੰਦਾ ਹੋਵੇ ਉਹਦੇ ਧਰਮ ਅਨੁਸਾਰ ਹੀ ਅਸੀਂ ਸਾਰੇ ਕਿਰਿਆ ਕਰਨ ਕਰਦੇ ਅਸੀਂ ਸਾਰੇ ਧਰਮਾਂ ਨੂੰ ਬਰਾਬਰ ਦਾ ਸਤਿਕਾਰ ਦਿੰਦੇ ਆ ਤੇ ਜਿਹੜੀਆਂ ਅਸੀਂ ਡੈਡ ਬੋਡੀਆਂ ਭੇਜੀਆਂ ਨੇ ਅਸੀਂ ਭਾਰਤ ਦੇ ਹਰ ਕੋਨੇ 'ਚ ਭੇਜਦੇ ਆ ਵਹੀ ਆਰ ਦਾ ਵਰਕ ਫਾਰ ਓਲ ਪਾਰਟਸ ਆਫ ਇੰਡੀਆ ਨਾਟ ਓਨਲੀ ਫਾਰ ਪੰਜਾਬ ਇਹ ਇਹਦੇ ਜਿਹੜੇ ਪੈਸੇ ਹੁੰਦੇ ਆ ਫਿਰ ਉਹ ਪਰਿਵਾਰ ਵਾਲੇ ਦਿੰਦੇ ਆ ਫਿਰ ਪਰਿਵਾਰਾਂ ਕੋਲ ਅਸੀਂ ਕਦੀ ਅੱਜ ਤੱਕ 2003 2003 ਤੋਂ ਅਸੀਂ ਵੈ ਸ਼ੁਰੂ ਕੀਤਾ ਸੀ 2005 ਵਿੱਚ ਸਾਡੀ ਜਿਹੜੀ ਐਸੋਸੀਏਸ਼ਨ ਬਣੀ ਹੈ ਅੱਜ ਤੱਕ ਅਸੀਂ ਕਿਸੇ ਪਰਿਵਾਰ ਕੋਲ ਕਦੀ ਕੋਈ ਪੈਸਾ ਨਹੀਂ ਲਿਆ ਚਾਹੇ ਪਰਿਵਾਰ ਅਮੀਰ ਹੋਵੇ ਚਾਹੇ ਗਰੀਬ ਹੋਵੇ ਫਰਾਸ ਦੇ ਜਿਹੜੇ ਗੁਰਦੁਆਰੇ ਨੇ ਉਹ ਦਿਲ ਖੋਲ ਕੇ ਸਾਡੀ ਮਦਦ ਕਰਦੇ ਨੇ ਸਾਥ ਸੰਗਤ ਮਦਦ ਕਰਦੀ ਹੈ ਜਿਹੜੇ ਉੱਥੋਂ ਦੇ ਵਿਛਿੰਦੇ ਨੇ ਜਿਹੜੇ ਭਾਰਤੀ ਨੇ ਉਹ ਵੀ ਸਾਡੀ ਮਦਦ ਜਿਹੜੀ ਪੂਰੀ ਕਰਦੇ ਨੇ ਸਾਨੂੰ ਅਜ ਤੱਕ ਉਹਨਾਂ ਦੀ ਬਦੌਲਤ ਖਾਸ ਦੀ ਸਾਧ ਸੰਗ ਦੀ ਬਦੌਲਤ ਕਦੀ ਪੈਸੇ ਦੀ ਘਾਟ ਜਿਹੜੀ ਕਦੀ ਸਾਨੂੰ ਮਹਿਸੂਸ ਨਹੀਂ ਹੋਈ ਪਰ ਇਨਫੋਰਮੇਸ਼ਨ ਹਮੇਸ਼ਾ ਤੱਕ ਇਨਫੋਰਮੇਸ਼ਨ ਜਿਵੇਂ ਮੰਨ ਲਓ ਕਿ ਕਿਸੇ ਪਿੰਡ ਦਾ ਕੋਈ ਮੁੰਡਾ ਮਰਿਆ ਉਹਦੇ ਨਾਲ ਦੇ ਪਿੰਡ ਵਾਲੇ ਮੁੰਡੇ ਜਿਹੜੇ ਸਾਨੂੰ ਇਨਫੋਰਮੇਸ਼ਨ ਦੇ ਦਿੰਦੇ ਨੇ ਜਾਂ ਇਲਾਕੇ ਦੀ ਜਿਹੜੀ ਪੁਲਿਸ ਵੀ ਕਈ ਵਾਰ ਦੇ ਦਿੰਦੀ ਇਨਫੋਰਮੇਸ਼ਨਾਨੂੰ ਤੇ ਮੇਰੀ ਐਸੋਸੀਏਸ਼ਨ ਦਾ ਨਾਮ ਜਿਹੜਾ ਰਜਿਸਟਰਡ ਹੈ ਕਈ ਵਾਰ ਮੈਨੂੰ ਪੁਲਿਸ ਦਾ ਵੀ ਫੋਨ ਆ ਜਾਂਦਾ ਪਿੰਡ ਦੇ ਮੁੰਡਿਆਂ ਦਾ ਵੀ ਫੋਨ ਆ ਜਾਂਦਾ ਕਿਸੇ ਰਿਸ਼ਤੇਦਾਰ ਦਾ ਫੋਨ ਆ ਜਾਂਦਾ ਜਾਂ ਕੋਈ ਬੰਦਾ ਪਰਿਵਾਰ ਦਾ ਮੁੰਡਾ ਤੇ ਜਾਂ ਚਾਰ ਦਿਨ ਘਰ ਕਨੈਕਸ਼ਨ ਨਹੀਂ ਕਰਦਾ ਤੇ ਉਹ ਫਿਰ ਪਿੰਡ ਵਾਲੇ ਕੀ ਕਰਦੇ ਆਪਣੇ ਨਾਲ ਦੇ ਹੋਰ ਮੁੰਡੇ ਦਾ ਫੋਨ ਕਰਕੇ ਵੀ ਪਤਾ ਕਰੀ ਵੀ ਤੇਰੇ ਨਾਲ ਦੇ ਮੁੰਡੇ ਦਾ ਸਾਨੂੰ ਫੋਨ ਨਹੀਂ ਆ ਰਿਹਾ ਕੀ ਗੱਲ ਆ ਫਿਰ ਉਹ ਭਾਵੇਂ ਇਕੱਠੇ ਨਾ ਰਹਿੰਦੇ ਉਹਨੂੰ ਪਤਾ ਕਰਕੇ ਦੱਸ ਦਿੰਦੇ ਆ ਫਿਰ ਉਹ ਮੇਰੇ ਤੱਕ ਜਿਹੜੀ ਖਬਰ ਚੋ ਵੀ ਆ ਹੁਣ ਤੱਕ ਸੰਸਕਾਰਤਾ ਸੀ ਕੋਈ 135 36 ਕੀਤੇ ਨੇ ਤੇ ਬੋਧੀ ਪਰਿਵਾਰਾਂ ਦੇ ਕੁਝ ਪਰਿਵਾਰਾਂ ਦੇ ਜਿਹੜੇ ਜਾਂਦੇ ਨੇ ਉਹਦੇ ਖੁਦ ਉਹ ਫੋਦਾਪ ਲੈ ਆਉਂਦੇ ਨੇ ਜਿਹੜੇ ਮੈਂ ਆਪਣੇ ਹੱਥੀ ਹੋਂ ਤੱਕ ਲਿਆਂਦੇ 129 ਪਰਿਵਾਰਾਂ ਦੇ ਫੁੱਲ ਹੋਂ ਤੱਕ ਲੈ ਕੇ ਆਇਆ ਅੱਜ ਪੱਟੀ ਸਾਹਿਬ ਅੱਜ ਮੈਂ 9 ਬੰਦਿਆਂ ਦੇ ਫੁੱਲ ਲੈ ਕੇ ਆਇਆ ਪੱਟੀ ਸਾਹਿਬ ਇੱਕ ਚੀਜ਼ ਹੋਰ ਸੀ ਜਿੱਦਾਂ ਤੁਸੀਂ ਪੈਸੂਵਾਰਤਾ ਦੌਰਾਨ ਜ਼ਿਕਰ ਕੀਤਾ ਕਿ ਜਿਹੜੀ ਕੋਵਿਡ ਸ਼ੀਲ ਸੀਗੀ ਜਿਹੜੀ ਦਵਾਈ ਲਵਾਉਣ ਨਾਲ ਤੁਹਾਨੂੰ ਲੱਗਦਾ ਕਿ ਇਹਨਾਂ ਦੀਆਂ ਮੌਤਾਂ ਹੋਈਆਂ ਸਾਡ ਅਟੈਕ ਹੋਏ ਨੇ ਇਹਦੀ ਜਾਂਚ ਕਰਵਾਉਂਗੇ ਤੁਸੀਂ ਇਹਦੀ ਜਾਂਚ ਜਦੋਂ ਸਾਨੂੰ ਕੋਈ ਪ੍ਰੂਫ ਮਿਲ ਗਿਆ ਜਰੂਰ ਕਰਾਵਾਂਗੇ ਜਿਵੇਂ ਇੱਕ ਉਸ ਕੰਪਨੀ ਤੇ ਕੇਸ ਹੋਇਆ ਜਿਸ ਨੂੰ ਸਾਡ ਨੂੰ ਕੋਈ ਪ੍ਰੂਫ ਲੱਭ ਗਿਆ ਅਸੀਂ ਵੀ ਜਿਹੜਾ ਆਪਣੇ ਲੀਗਲ ਤੌਰ ਤੇ ਉੱਤੇ ਕੰਪਨੀ ਤੇ ਕੇਸ ਕਰਾਂਗੇ 啊。